ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੂੜ ਚੱਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਤਿੰਨੇ ਹੀ ਗੱਭਣ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਇਹ ਪਿੰਡ ਅਜੈਤਵਾਲ ਦੇ ਵੀ ਨੇੜੇ ਆ ਤੇ ਜਗਰਾਵਾਂ ਵੀ ਨੇੜੇ ਰਹਿ ਜਾਂਦਾ। ਡਿਟੇਲ ਬਾਈ ਤੋਂ ਲੈ ਦਿੰਦੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਮੇਰਾ ਕਰਨਵੀਰ ਸਿੰਘ ਆ, ਸਨ ਆਫ ਮਲਕੀਤ ਸਿੰਘ ਮੀਤਾ ਸਾਹਿਬ, ਕਬੱਡੀ ਖਿਡਾਰੀ।
ਠੀਕ ਹੈ ਜੀ, ਠੀਕ ਹੈ ਜੀ। ਅਹ ਪੱਤੀ ਕਿਹੜੀ ਆ ਬਾਈ?
ਪੱਤੀ ਵੀਰੇ ਮਹਿਰਮੀ ਆਪਾਂ ਨੂੰ, ਪਿੰਡ ਚੂੜ ਚੱਕਾ ਜੀ।
ਮਹਿਰਮੀ ਜੀ। ਪਿੰਡ ਜੀ? ਠੀਕ ਆ। ਕਿਹੜੇ ਰਾਹ ਤੇ ਘਰ ਰਹਿ ਜਾਂਦਾ ਆਪਣਾ?
ਵੀਰੇ ਆਪਾਂ ਜਦੋਂ ਢੁੱਡੀਕਾ ਤੋਂ ਆਉਂਦੇ ਆ ਇੱਧਰ ਨੂੰ, ਪਿੰਡ ਦੇ ਪਹਿਲੀ ਸੜਕ ਹੀ ਆਪਣੀ।
ਹਾਂਜੀ, ਜੇ ਢੁੱਡੀ ਕੇ ਵਾਲੀ ਸੜਕ ਦੇ ਨੇੜੇ ਰਹਿ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ, ਘਰ ਦੇ ਹੀ ਆ ਜੀ ਪਸ਼ੂ?
ਹਾਂਜੀ ਹਾਂਜੀ ਸਾਰੇ ਘਰ ਦੇ ਹੀ, ਆਪਣਾ ਆਪ ਡੇਅਰੀ ਦਾ ਕੰਮ ਸੀਗਾ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਮੇਰਾ ਨੰਬਰ ਆਪਣਾ ਅਠਾਨਵੇਂ ਸੱਤ ਚੌਂਹਠ ਜ਼ੀਰੋ ਪੱਚੀ ਜ਼ੀਰੋ ਇੱਕ।
ਠੀਕ ਹੈ ਵੀਰੇ, ਆਪਾਂ ਡੱਬੀ ਬੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਸੂਆ ਵੀਰੇ ਦੂਜਾ ਸੂੰਦੀ ਆ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਬਸ ਪੰਜ ਸੱਤ ਦਿਨ ਹੀ ਕੱਢਦੀ ਆ। ਬਾਕੀ ਤੁਹਾਨੂੰ ਪਿਛਲੇ ਸੂਏ ਵੀਰੇ ਝੂਠ ਮਰਾਉਣ ਤੇ ਜਿੰਨਾ ਮਰਜ਼ੀ ਮਰਾ ਲਾ, ਠੀਕ ਆ।
ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ ਇਹਦਾ? ਹਾਂਜੀ,
ਜਿਹੜਾ ਆਪਾਂ ਆਪ ਚੋਇਆ ਵਾ ਪੰਦਰਾਂ ਲੀਟਰ ਆਪ ਆਪਾਂ ਚੋਇਆ ਵਾ ਘਰ ਦੀ ਸੇਵਾ ਤੇ ਨਾਰਮਲ।
ਚੋਇਆ ਵਾ ਜੀ।
ਹਾਂਜੀ
ਠੀਕ ਆ। ਤੇ ਵੀਰਾ ਜਿਹੜਾ ਇਹਦੇ ਥਣ ਤੇ ਹੋਇਆ ਵਾ ਜੀ, ਆਹ ਵੈਸੇ ਹੀ ਆ ਇਹ?
ਇਹ ਹਾਂਜੀ ਹਾਂਜੀ ਵੀਰੇ, ਇਹ ਜਮੰਦਰੂ ਹੀ ਜਮੰਦਰੂ ਹੀ ਆ।
ਇਹ ਵੈਸੇ ਹੀ ਆ, ਵੱਧ ਰਾਜਾ।
ਹਾਂਜੀ ਹਾਂਜੀ।
ਠੀਕ ਆ ਵੀਰੇ, ਐਤਕੀ ਯਾਰ ਕਿੰਨਾ ਪਿਆ ਜੂ?
ਇੱਕ ਯਾਰ ਵੀਰੇ ਚਾਹੀਦਾ ਇਹਨੂੰ ਸੋਲਾਂ ਸਤਾਰਾਂ ਲੀਟਰ ਪਿਆਉਣਾ ਮੱਛੀ ਨੂੰ।
ਬਾਕੀ ਸੇਵਾ ਦਾ।
ਹਾਂਜੀ, ਬਾਕੀ ਸੇਵਾ ਦਾ।
ਥਣਾਂ ਦੀ ਭਾਰ ਪਿੱਛੇ ਦੀ ਤੋਰ ਕੇ ਦਿਖਾ ਦੀ ਵੀਰੇ।
ਹਾਂਜੀ, ਫੁੱਲ ਗਾਰੰਟੀ ਆਪਣੀ।
ਦੂਜਾ ਸੂਆ ਵੀਰੇ?
ਹਾਂਜੀ ਵੀਰੇ।
ਠੀਕ ਆ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਡੇਟ ਮੁਤਾਬਕ ਹਫ਼ਤੇ ਦੇ ਆਸੇ-ਪਾਸੇ ਬਾਈ ਦੱਸਦਾ ਸਮਾਂ ਲੈ ਜੂਗੀ, ਕਿਉਂਕਿ ਵੀਰੇ ਪਸ਼ੂ ਇੱਕ ਦੋ ਦਿਨ ਵਧਾ ਵੀ ਸਕਦਾ ਹੁੰਦਾ, ਘਟਾ ਵੀ ਸਕਦਾ ਹੁੰਦਾ। ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ। ਬਾਈ ਕਹਿੰਦਾ ਜੇ ਤਾਂ ਮਰਾਉਣਾ ਗੱਪ ਫਿਰ ਤਾਂ ਜਿੰਨਾ ਤੁਸੀਂ ਮਰਜ਼ੀ ਮਰਾ ਲਓ, ਜਿਹੜਾ ਸਹੀ ਦੁੱਧ ਆ ਉਹ ਪੰਦਰਾਂ ਕਿਲੋ ਆਪਣਾ ਚੋਇਆ ਵਾ ਜੀ। ਐਤਕੀ ਯਾਰ ਬਾਹਲਾ ਨਹੀਂ, ਸੋਲਾਂ ਸਤਾਰਾਂ ਕਹਿ ਕੇ ਦੇਣਾ। ਤੁਹਾਡੀ ਸਾਂਭ ਸੰਭਾਲ ਸੇਵਾ ਚੰਗੀ ਆ ਤਾਂ ਤੁਸੀਂ ਜਿੰਨਾ ਮਰਜ਼ੀ ਚੋ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਰੰਗ ਪ੍ਰਿੰਟ ਵੀ ਪੂਰਾ ਚੰਗਾ ਤੇ ਜਾਤ ਬਰੀਡ ਵੀ ਚੰਗੀ ਆ। ਬਾਕੀ ਵੀਰੇ ਵਹਿੜ ਆਂਗੀ ਆ, ਕੋਈ ਐ ਵੱਡੀ ਨਹੀਂ ਮੰਨ ਸਕਦਾ, ਢਿੱਲ ਢੁੱਲ ਹਵਾਨੇ 'ਚ ਬਹੁਤ ਪਈ ਆ।
ਵੀਰੇ ਬਹੁਤ
ਸਾਰੀਆਂ ਵਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸੋ।
ਜਾਇਜ਼ ਵੀਰੇ, ਆਪਾਂ ਇਹਦਾ ਪਚਵੰਜਾ ਹਜ਼ਾਰ ਰੁਪਇਆ ਲੈਣਾ।
ਹੋ ਜੂ ਮਾੜਾ ਮੋਟਾ?
ਹਾਂਜੀ,
ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ, ਵਿੱਚੋਂ ਮਾੜਾ ਮੋਟਾ ਬਾਈ ਕਹਿੰਦਾ ਬਾਹਲਾ ਉੱਲਾ ਨਹੀਂ ਹੈ ਨਾ।
ਇਹਦੇ ਬਾਅਦ ਸ਼ੋਰ ਛੱਪਾ ਹੀ ਹੋਣਾ ਵੀਰੇ। ਹਾਂਜੀ, ਬਾਹਲਾ ਉੱਲਾ ਨਹੀਂ।
ਠੀਕ ਹੈ ਜੀ। ਤੇ ਜਿਹੜੀ ਵੀਰੇ ਮੱਝ ਆ ਦੋ ਨੰਬਰ, ਇਹ ਸੂਆ ਕਿੰਨਵਾਂ ਸੂੰਦੀ ਆ?
ਮੱਝ ਵੀਰੇ ਦੇ ਸੂੰਦੀ ਆ ਚੌਥਾ ਸੂਆ।
ਚੌਥਾ ਸੂਆ ਸੂੰਦੀ ਆ।
ਹਾਂਜੀ, ਸਮਾਂ ਵੀਰੇ ਵਾ ਪੰਦਰਾਂ ਸੋਲਾਂ ਦਿਨ ਇਹਦੇ ਬਾਕੀ ਆ ਡੇਟ ਮੁਤਾਬਕ।
ਸਮਾਂ ਕਿੰਨਾ ਲੈ ਜੂ ਵੀਰੇ ਹਜੇ ਡੇਟ ਮੁਤਾਬਕ? ਬਾਕੀ ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਆ।
ਹਾਂਜੀ,
ਜਿਹੜਾ ਪਿਛਲੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦੇ ਥੱਲੇ ਜੀ?
ਪਿਛਲੇ ਸੂਏ ਵੀਰੇ ਇਹਦਾ ਵੀ ਉਵੇਂ ਹੀ ਆਪਾਂ ਕਰਨਾ, ਜੇ ਗੱਪ ਮਰਾਉਣਾ ਜਿੰਨਾ ਮਰਜ਼ੀ ਮਰਾ ਲਓ।
ਠੀਕ ਆ,
ਜਿਹੜਾ ਆਪਾਂ ਆਪ ਚੋਇਆ ਵਾ ਚੌਦਾਂ ਲੀਟਰ ਆਪਾਂ ਇਹਦਾ ਚੋਇਆ ਵਾ ਨਾਰਮਲ ਸੇਵਾ ਤੇ,
ਚੋਇਆ ਵਾ। ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਫੁੱਲ ਗਾਰੰਟੀ ਆ ਵੀਰੇ ਆਪਣੀ।
ਆ ਜਿਹੜੇ ਇਹਨਾਂ ਦੇ ਸੀਮਨ ਲੱਗੇ ਉਹਨਾਂ ਦੇ ਕੋਈ ਰਿਕਾਰਡ ਹੈਗੇ ਆ ਜੀ?
ਨਹੀਂ ਵੀਰੇ, ਇਹ ਸਰਕਾਰੀ ਸੀਮਨ ਦੀ ਕੋਈ ਆਪ ਆ, ਸਰਕਾਰੀ ਸੀਮਨ ਹੀ ਇਹਦੇ ਗਾਂਹ ਲੱਗਾ ਵਾ।
ਲੱਗਿਆ ਵਾ।
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ ਇਹ ਵੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਚੌਥਾ ਸੂੰਦੀ ਆ। ਡੇਟ ਮੁਤਾਬਕ ਸਮਾਂ ਲਗਭਗ ਪੰਦਰਾਂ ਤੋਂ ਸੋਲਾਂ ਦਿਨ ਪਏ ਆ ਜੀ। ਇੱਕ ਦੋ ਦਿਨ ਵੱਧ ਵੀ ਸਕਦੇ, ਘੱਟ ਵੀ ਸਕਦੇ। ਜਿਹੜੀ ਮੇਨ ਗੱਲ ਆ ਬਈ, ਜਿਹੜਾ ਸਾਂਭ ਸੰਭਾਲ ਦਾ ਸਮਾਂ ਹੁਣ ਰਹਿ ਚੁੱਕਿਆ। ਤੁਸੀਂ ਪੰਦਰਾਂ ਵੀਹ ਦਿਨ ਜਿਹੜੀ ਜਿੰਨੀ ਸਾਂਭ ਲਈ, ਜਿੰਨੀ ਇਹਦੀ ਸੇਵਾ ਕਰ ਲਈ, ਤੇ ਓਨਾ ਦੁੱਧ ਐਗਤੀਆਰ ਚੋ ਸਕਦੇ, ਕਿਉਂਕਿ ਸੇਵਾ ਦਾ ਸਮਾਂ ਬਾਕੀ ਆ। ਜੇ ਤਾਂ ਹੁੰਦੀ ਤਿਆਰ ਵੀਰੇ, ਫਿਰ ਤਾਂ ਆਪਾਂ ਵੀ ਕਹਿ ਦਿੰਦੇ ਬਈ ਆਪਾਂ ਸਾਂਭ ਸੰਭਾਲ ਜ਼ਿਆਦਾ ਕੀਤੀ ਹੋਈ ਆ, ਦੁੱਧ ਜ਼ਿਆਦਾ ਪਾਊਗੀ, ਪਰ ਹੁਣ ਸਾਂਭ ਸੰਭਾਲ ਦਾ ਸਮਾਂ ਬਾਕੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ, ਵਜਨ ਵਜੂਦ ਪੂਰਾ ਚੰਗਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਇਹਦੀ ਫੋਨ ਤੇ। ਹਾਂਜੀ
ਫੋਨ ਤੇ ਹੋਊਗੀ, ਕਿਉਂਕਿ ਕੱਚੀ ਆ ਜਿਹੜੀ, ਅੱਜ ਦੀ ਡਿਮਾਂਡ ਹੋਰ ਹੋਊਗੀ, ਜਿੱਦੇ ਤਿਆਰ ਹੋਊਗੀ, ਹਾਂ ਤਿਆਰ ਕਰਕੇ ਵੇਚਦੇ ਫਿਰ ਉਹਦੇ ਹੋਊ।
ਹਾਂਜੀ, ਅੱਜ ਦੀ ਕੋਈ ਹੋਰ ਆ, ਜੇ ਆਪਾਂ ਸਾਂਭ ਕੇ ਵੇਚਦੇ ਆ ਫਿਰ ਕੋਈ ਹੋਰ। ਹਾਂਜੀ।
ਇੱਕ ਬਾਈ ਕੋਲ ਨੀਲੀ ਰਾਵੀ ਦਾ ਤੋਹਫਾ ਮੀਨੀ ਆ, ਸਿੰਗ ਹਿਲਦੇ ਆ ਵੀਰੇ ਇਹਦੇ?
ਨਹੀਂ ਵੀਰੇ, ਸਿੰਗ ਨਹੀਂ ਹੈ।
ਵੈਸੇ ਹੀ ਮੀਨੀ ਆ।
ਹਾਂਜੀ, ਵੈਸੇ ਹੀ।
ਠੀਕ ਆ ਜੀ। ਤੇ ਇਹਦਾ ਸੂਆ ਕਿੰਨਾ ਜੀ?
ਸੂਆ ਵੀਰੇ ਇਹਦਾ ਤੀਜਾ।
ਤੀਜਾ। ਇਹ ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਇਹ ਵੀ ਸੋਲਾਂ ਸਤਾਰਾਂ ਦਿਨ ਹੀ ਕੱਢਦੀ ਆ।
ਇੰਨੇ ਕੁ ਆਸੇ ਪਾਸੇ ਲੈ ਜੂਗੀ।
ਹਾਂਜੀ,
ਥਣਾਂ ਦੀ ਭਾਰ ਪਿੱਛੇ ਦੀ ਸੀਮਨ ਇਹਦਾ ਜੀ?
ਫੁੱਲ ਗਾਰੰਟੀ ਆਪਣੀ। ਸੀਮਨ ਵੀਰੇ ਆਪ ਹੈਗੀ ਆ ਡਾਇਮੰਡ ਦੀ, ਤੇ ਗਾਂ ਇਹਦੇ ਲੱਗਾ ਲਵਕਸ਼ ਦਾ।
ਠੀਕ ਆ, ਅਲਬਖਸ਼ ਦਾ ਲੱਗਿਆ ਵਾ।
ਹਾਂਜੀ
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਸੂਆ ਤੀਜਾ ਜੀ, ਮੀਣੀ ਜ਼ਰੂਰ ਆ ਤੇ ਪਰ ਬਾਈ ਕਹਿੰਦਾ ਸਿੰਗ ਨਹੀਂ ਹਿਲਦੇ ਜੀ ਇਹਦੇ। ਸੋਹਣਾ। ਠੀਕ ਆ, ਨੀਲੀ ਰਾਵੀ ਚ ਪੈ ਜਾਂਦਾ। ਬਾਕੀ ਨਾ ਮੀਨੀ ਦੀ ਨਸਲ ਬਾਈ ਸਾਂਭੀ ਬੈਠਾ, ਬਾਈ ਕੋਲ ਤਿੰਨ ਨਾਗ ਆ ਮੀਨੇ ਚੰਗੇ ਆ ਵੀਰੇ। ਪਹਿਲਾਂ ਲੋਕੀ ਇਸ ਦਾ ਬਹੁਤ ਕਰੇਜ ਰੱਖਦੇ ਸੀਗੇ, ਹੁਣ ਵੀ ਹੈਗਾ। ਜਿਹਨੂੰ ਇਸ ਚੀਜ਼ ਦੀ ਪਰਖ ਆ, ਪਤਾ, ਇਹਦੀ ਜਾਣਕਾਰੀ ਹੈਗੀ ਆ, ਉਹ ਅੱਜ ਵੀ ਸ਼ੌਂਕ ਰੱਖੂਗਾ। Then ਇਹ ਵੀ ਪੰਦਰਾਂ ਸੋਲਾਂ ਹੀ ਇਹ ਲੈ ਜੂ ਜੀ।
ਹਾਂਜੀ ਹਾਂਜੀ ਵੀਰੇ,
ਠੀਕ ਆ, ਅਲਬਖਸ਼ ਦੇ ਸੀਮਨ ਤੋਂ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਸਕਦੇ ਆ। ਤੇ ਬਾਕੀ ਵੀਰੇ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੀ ਹਾਈਟ ਤੋਂ ਲਾ ਲਿਓ। ਬਈ ਜਿਹੜੀ ਦੋ ਨੰਬਰ ਮੱਝ ਉਹ ਚੰਗੀ ਦੀ ਸੀ, ਇਹਨੂੰ ਥੋੜੀ ਜਿਹੀ ਤੁਸੀਂ ਨਾਰਮਲ ਜੀ ਮੰਨ ਸਕਦੇ, ਬਾਹਲੀ ਵੀ ਨਾਰਮਲ ਜਾਣੀ ਚੰਗੀ ਆ, ਪਰ ਸੰਭੀ ਭਲੀ ਆ ਜਿਹੜੀ ਮੇਨ ਚੱਕਰ ਆ ਜੀ। ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹਦੀ ਵੀਰੇ ਫੋਨ ਤੇ। ਹਾਂਜੀ,
ਇਹਦੀ ਵੀ ਫੋਨ ਤੇ, ਕਿਉਂਕਿ ਇਹ ਵੀ ਬਈ ਕੱਚੀ ਆ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ ਜੀ। ਤਿੰਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਇੱਕ ਬਾਈ ਕੋਲ, ਠੀਕ ਆ, ਬਾਈ ਕੋਲ ਛੋਟਾ ਬੱਚਾ ਵੀ ਇੱਕ ਜੀ। ਤੇ ਕਿਹੜੀ ਕੱਟੀ ਆ ਵੀਰੇ ਇਹਦੀ?
ਆਹ ਵੀਰੇ।
ਹਾਂ, ਜਿਹੜੀ ਛੋਟੀ ਆ ਜੀ, ਕਿੰਨੀ ਕੁ ਉਮਰ ਆ ਜੀ ਇਹਦੀ?
ਹਾਂਜੀ, ਇਹਦੀ ਵੀਰੇ ਹੈਗੀ ਆ ਸੱਤ ਅੱਠ ਮਹੀਨੇ।
ਸੱਤ ਅੱਠ ਬੱਚਾ ਹੀ ਆ ਜੀ।
ਹਾਂਜੀ ਹਾਂਜੀ, ਬੱਚਾ ਹੀ ਆ ਉਹ ਵੀਰੇ ਜਿਹੜੀ।
ਇਹਨਾਂ ਚੋਂ ਕਿਹੜੀ ਮੱਝ ਦੀ ਹੈ ਜੀ? ਜਿਹੜੀ ਖੜੀ ਆ।
ਹਾਂਜੀ ਹਾਂਜੀ
ਠੀਕ ਹੈ, ਕਾਲੀ ਮੱਝ। ਠੀਕ ਆ, ਇਹਦੇ ਥੱਲੇ, ਕਾਲੀ ਮੱਝ ਥੱਲੇ ਕਿੰਨਾ ਦੁੱਧ ਆ ਜੀ?
ਵੀਰੇ, ਇਹਦੀ ਮਾਂ ਥੱਲੇ ਅਠਾਰਾਂ ਕਿੱਲੋ ਦੁੱਧ ਆ, ਪਾਪ ਚੋਇਆ ਘਰੇ।
ਠੀਕ ਆ, ਹੁਣ ਇਹਦੇ ਬੱਚੇ ਦੇ ਫੋਟ ਛਾਂਗ ਤਾਂ ਕੋਈ ਨਹੀਂ?
ਹਾਂਜੀ, ਕੁਛ ਵੀ ਨਹੀਂ ਵੀਰੇ, ਜਮਾ ਹੀ ਨਹੀਂ, ਜਮਾ ਹੀ ਨਹੀਂ
ਝੋਲੀ ਸੋਹਣੀ ਹੈ ਜੀ। ਠੀਕ ਹੈ ਵੀਰੇ, ਚੈੱਕ ਵੀ ਕਰ ਸਕਦੇ ਹੋ। ਤੇ ਇਹਦਾ ਇਹਦੀ ਕੀ ਡਿਮਾਂਡ ਹੈ ਜੀ?
ਵੀਰੇ। ਇਹਦੇ ਮੰਗਣ ਨੂੰ ਜਿੰਨੇ ਮਰਜ਼ੀ ਮੰਗ ਲਾ, ਨੌ ਹਜ਼ਾਰ ਰੁਪਈਆ ਆਪਾਂ ਇਹਦਾ ਲੈਣਾ ਵਾ, ਜਾਣੀ ਕਿ ਸ਼ੋਰ ਛੱਪਾ ਹੀ ਹੋਣਾ ਇਹਦੇ ਚ।
ਨੌ ਕੋਈ ਛੋਟ ਛੱਪਾ ਹੀ ਹੋ ਜਾਊਗਾ। ਠੀਕ ਆ, ਨੌ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦਾ ਆਪਾਂ ਲੈਣਾ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ, ਬਾਹਲਾ ਉੱਲਾ ਨਹੀਂ।
ਨਗ ਸਾਫ ਸੁਥਰੇ ਆ ਬਾਈ ਦਾ, ਕਿਸੇ ਮਜਬੂਰੀ ਕਾਰਨ ਬਾਈ ਕਹਿੰਦਾ ਆਪਾਂ ਸੇਲ ਕਰਨੇ ਆ ਪਸ਼ੂ, ਤੇ ਨਹੀਂ ਵਧੀਆ ਕੰਮ ਚੱਲੀ ਜਾਂਦਾ ਸੀਗਾ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਠੀਕ ਹੈ ਜੀ, ਠੀਕ ਹੈ। ਡਾਕਟਰ ਸਾਹਿਬਾਨ ਨੇ ਮਨਾ ਕੀਤਾ ਜੀ, ਕਿਉਂਕਿ ਬਾਈ ਦੱਸਦਾ ਕਿ ਲੀਵਰ ਫੈਟੀ ਹੋ ਗਿਆ ਤਾਂ ਕੰਮ ਛੱਡ ਰਹੇ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।